ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੀ? ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਸਿਲਾਈ ਕਢਾਈ ਚੈਨਲ ਤੇ। ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਅੱਜ ਆਪਾਂ ਤੁਹਾਨੂੰ ਲੇਜੀ ਡੇਜੀ ਟੈਂਕੇ ਬਾਰੇ ਦੱਸਾਂਗੇ। ਇਹ ਟੈਂਕਾ ਬਹੁਤ ਹੀ ਆਸਾਨ ਤੇ ਸੌਖਾ ਹੈ। ਹਾਂਜੀ, ਆਪਾਂ ਪਹਿਲਾਂ ਇਹਦਾ ਛਾਪਾ ਤਿਆਰ ਕਰਨ ਡਏ ਆ। ਪੈਨਸਲ ਆਪਣੀ ਆ ਕੱਚੀ ਪੈਨਸਲ ਹੁੰਦੀ ਨਾ ਕੱਪੜੇ ਤੇ ਨਿਸ਼ਾਨੀਆਂ ਲਾਉਣ ਵਾਲੀ, ਉਹਦੇ ਨਾਲ ਆਪਾਂ ਛਾਪਾ ਤਿਆਰ ਕਰ ਲਾਂਗੇ। ਕੋਈ ਵੀ ਆਪਣੇ ਆਈਡੀਏ ਦੇ ਨਾਲ ਤੁਸੀਂ ਛਾਪਾ ਤਿਆਰ ਕਰਕੇ ਤੁਸੀਂ ਟੈਂਕਾ ਪਾ ਕੇ ਸਿੱਖ ਸਕਦੇ ਜੇ। ਇਹ ਟੈਂਕੇ ਆਪਾਂ ਸੂਟ ਦੇ ਕੋਰਨਰ ਦੇ ਫੁੱਲ ਦੇ ਹਿਸਾਬ ਨਾਲ ਆਪਾਂ ਛਾਪਿਆ ਹੋਇਆ ਵੀ ਜਿਸ ਤਰ੍ਹਾਂ ਆਪਾਂ ਗਰਮ ਸੂਟਾਂ ਦੇ ਕੋਰਨਰ ਦੇ ਵਿੱਚ ਫੁੱਲ ਪਾਈਏ ਤੇ ਉਹ ਉਸ ਹਿਸਾਬ ਨਾਲ ਆਪਾਂ ਬਣਾ ਕੇ ਤੁਹਾਨੂੰ ਦੱਸਦੇ ਪਏ ਹਾਂ। ਇਹ ਬਹੁਤ ਹੀ ਸੌਖਾ ਟੈਂਕਾ ਹੈ, ਬਿਲਕੁਲ ਬਿਗਨਰ ਭੈਣਾਂ ਮੇਰੀਆਂ ਕਰ ਸਕਦੀਆਂ ਨੇ। ਮੈਂ ਤੁਹਾਨੂੰ ਅੱਜ ਤੱਕ ਜਿੰਨੀਆਂ ਵੀ ਕਲਾਸਾਂ ਦੇ ਵਿੱਚ ਟੈਂਕੇ ਦੱਸੇ ਆ, ਬਹੁਤ ਹੀ ਸੌਖੇ ਸੌਖੇ ਦੱਸੇ ਆ, ਬੜੀ ਆਸਾਨੀ ਦੇ ਨਾਲ ਥੋੜ੍ਹੇ ਥੋੜ੍ਹੇ ਟਾਈਮ ਦੇ ਵਿੱਚ ਬਣਨ ਵਾਲੇ ਹੁੰਦੇ ਆ। ਨੋਰਮਲ ਜਿੱਦਾਂ ਆਪਾਂ ਡੇਲੀ ਵੇਅਰ ਸੂਟ ਕਰਨੇ ਹੁੰਦੇ, ਉਹਨਾਂ ਦੇ ਉੱਪਰ ਆਪਾਂ ਪਾ ਸਕਦੇ ਹਾਂ। ਕੋਰਨਰ ਦੇ ਵਿੱਚ ਫੁੱਲ, ਬਾਹਾਂ ਦੇ ਉੱਪਰ ਫੁੱਲ ਪਾ ਕੇ ਆਪਾਂ ਇਹਨਾਂ ਨੂੰ ਸੂਟਾਂ ਨੂੰ ਤਿਆਰ ਕਰ ਸਕਦੇ ਇਹਨਾਂ ਦੇ ਨਾਲ। ਹਾਂਜੀ, ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਾਂ ਅੰਕਰ ਦੀਆਂ ਗੁੱਟੀਆਂ ਲਈਆਂ ਹੋਈਆਂ ਹੈ। ਅੰਕਰ ਦੀ ਗੁੱਟੀ ਦੇ ਧਾਗੇ ਦੇ ਨਾਲ ਬਣਾਉਣ ਡਏ ਹਾਂ। ਅੰਕਰ ਦੀ ਗੁੱਟੀ ਦੇ ਵਿੱਚ 4-6 ਲੇਅਰ ਦਾ ਧਾਗਾ ਹੁੰਦਾ ਵਾ। ਇਹਦੇ ਵਿੱਚ ਮੈਂ 5 ਲੇਅਰ ਦਾ ਧਾਗਾ ਪਾਇਆ ਹੈ। ਇੱਕ ਇੱਕ ਧਾਗਾ ਵਿੱਚੋਂ ਕੱਢ ਦਿੰਦੀ ਹਾਂ, ਕਿਉਂਕਿ 5 ਲੇਅਰ ਦਾ ਧਾਗਾ ਪਾਉਣ ਦੇ ਨਾਲ ਆਪਣਾ ਇਹ ਮੋਟਾ ਮੋਟਾ ਬਣਦਾ, ਸੋਹਣਾ ਲੱਗਦਾ ਹੈ। ਥੋੜ੍ਹਾ ਜਿਹਾ ਇੱਥੋਂ ਆਪਾਂ ਸਫਾਈ ਦੇਣ ਦਾ ਪੂਰਾ ਧਿਆਨ ਰੱਖਣਾ ਹੈ। ਜਿਹੜੇ ਛੇਕ ਦੇ ਵਿੱਚੋਂ ਆਪਾਂ ਧਾਗਾ ਕੱਢਿਆ ਹੋਇਆ, ਉਸੇ ਦੇ ਵਿੱਚੋਂ ਵਾਪਸੀ ਫੇਰ ਵਲ ਪਾ ਕੇ ਉੱਪਰ ਦੀ ਲੈ ਕੇ ਜਾਣਾ। ਬਹੁਤ ਹੀ ਸੌਖਾ ਟੈਂਕਾ, ਬਹੁਤ ਹੀ ਆਸਾਨ ਟੈਂਕਾ ਹੈ। ਪਹਿਲਾਂ ਵੀ ਤੁਹਾਨੂੰ ਮੈਂ ਜਿੰਨੇ ਟੈਂਕੇ ਦੱਸੇ ਆ, ਇਸੇ ਤਰ੍ਹਾਂ ਹੀ ਥੋੜ੍ਹੇ ਥੋੜ੍ਹੇ ਸਮੇਂ ਦੇ ਵਿੱਚ ਬਣਨ ਵਾਲੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆ ਵੇਖੋ, ਮੈਂ ਰੁਮਾਲ ਬਣਾਇਆ ਹੋਇਆ ਸੀ ਇਸ ਟੈਂਕੇ ਦਾ, ਤੁਹਾਨੂੰ ਦਿਖਾਉਣੀ ਆ। ਇਹ ਮੈਂ ਪਹਿਲਾਂ ਵੀ ਕੁੜੀਆਂ ਨੂੰ ਕਲਾਸਾਂ ਦਿੱਤੀਆਂ ਹੋਈਆਂ ਸੀ ਕੰਮ ਕਰਕੇ, ਇਸ ਕਰਕੇ ਇਹ ਮੇਰੇ ਤੋਂ ਬਣੇ ਹੋਏ ਪਏ। ਮੈਂ ਤੁਹਾਨੂੰ ਬਾਰ-ਬਾਰ ਸਾਰੇ ਟੈਂਕਿਆਂ ਦੇ ਨਾਲ ਨਾਲ ਇਹ ਰੁਮਾਲ ਦਿਖਾਉਣੀ ਬਣਾਏ ਹੋਏ। ਇਹ ਟੈਂਕੇ ਮੈਂ ਬਣਾ ਕੇ ਰੱਖੇ ਹੋਏ ਨੇ ਸਾਰੇ।
ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆ ਵੇਖੋ, ਹੁਣ ਆਪਾਂ ਯੈਲੋ ਤਾਂ ਕਲਰ ਦੇ ਥੱਲੇ ਪੱਤੀ ਬਣਾ ਕੇ ਉੱਪਰ ਆਪਾਂ ਇਹਨੂੰ ਮਜੈਂਟਾ ਦੀ ਭਰਾਈ ਦੇਣੀ ਆ। ਮਜੈਂਟਾ ਦੀ ਭਰਾਈ ਦੇ ਨਾਲ ਇਹ ਬਹੁਤ ਸੋਹਣਾ ਕਲਰ ਉੱਠੂਗਾ। ਇਹ ਵੀ ਆਪਾਂ ਅੰਕਰ ਦੀ ਗੁੱਛੀ ਦਾ ਧਾਗਾ ਯੂਜ਼ ਕੀਤਾ। ਜਦੋਂ ਆਪਾਂ ਸਿਲਕੀ ਰੀਲਾਂ ਜਾਂ ਪੱਟ ਦੀਆਂ ਰੀਲਾਂ ਵਗੈਰਾ ਯੂਜ਼ ਕਰਦੇ ਹਾਂ ਨਾ, ਉਹਨਾਂ ਦੇ ਰੰਗ ਉਤਰ ਜਾਂਦੇ, ਕਲਰ ਬਹੁਤ ਜ਼ਿਆਦਾ ਫੇਡ ਹੋ ਜਾਂਦੇ ਆ। ਅੰਕਰ ਦੀ ਗੁੱਟੀ ਦਾ ਕਲਰ ਨਹੀਂ ਫੇਡ ਹੁੰਦਾ। ਇਹ ਆਪਾਂ ਅੰਕਰ ਦੀਆਂ ਗੁੱਟੀਆਂ ਰੰਗੋਲੀ ਕੰਪਨੀ ਵਾਲਿਆਂ ਦੀਆਂ ਗੁੱਟੀਆਂ ਵਾ ਜਿਹੜੀਆਂ, ਇਹਨਾਂ ਦੇ ਕਲਰ ਬਿਲਕੁਲ ਫੇਡ ਨਹੀਂ ਹੁੰਦੇ, ਉਹ ਵਾਲੀਆਂ ਗੁੱਟੀਆਂ ਵਰਤੀ ਦੀਆਂ। ਇਹਦੇ ਵਿੱਚ ਹੁਣ ਆਪਾਂ ਗੰਢ ਤੋਪਾ ਪਾ ਦੇਣਾ ਵਾ। ਜਦੋਂ ਪੰਜ ਛੇ ਡੋਟ ਆਪਾਂ ਗੰਢ ਤੋਪੇ ਦੇ ਪਾ ਤੇ, ਵਿੱਚੋਂ ਇਹ ਆਪਣੀ ਬਿੰਦੀ ਪੂਰੀ ਕਵਰ ਹੋ ਜਾਏਗੀ। ਇਸ ਤਰ੍ਹਾਂ ਸੂਈ ਨੂੰ, ਧਾਗੇ ਨੂੰ ਵਲ ਪਾ ਕੇ ਸੂਈ ਨੂੰ ਵਿੱਚ ਦੀ ਲੰਘਾਉਣਾ ਆਪਾਂ। ਆ ਵੇਖੋ, ਆਪਣਾ ਪੂਰਾ ਡੋਟ ਜਿਹੜਾ ਵਿੱਚੋਂ ਕਵਰ ਹੋ ਗਿਆ। ਇਸੇ ਤਰ੍ਹਾਂ ਹੀ ਆਪਾਂ ਉੱਪਰਲੇ ਫਲਾਵਰ ਵੀ ਬਣਾਵਾਂਗੇ ਹੁਣ। ਇੱਥੇ ਵੀ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ ਹੈ। ਇਹ ਮੇਰੇ ਕੋਲ ਫਰੇਮ ਹੈ, ਫਰੇਮ ਦਾ ਕਰਕੇ ਆਪਾਂ ਨੂੰ ਬਾਰ-ਬਾਰ ਘੁਮਾਉਣਾ ਪੈਂਦਾ, ਇਹ ਉੱਪਰ ਨੀਚੇ ਹੋ ਜਾਂਦਾ ਵਾ ਕੈਮਰੇ ਤੋਂ। ਆਪਾਂ ਕੋਸ਼ਿਸ਼ ਕਰਾਂਗੇ ਥੋੜ੍ਹੀ ਦੇਰ ਵਿੱਚ ਅੱਡਾ ਲਿਆਵਾਂਗੇ, ਅੱਡੇ ਦੇ ਉੱਪਰ ਬਣਾ ਕੇ ਤੁਹਾਨੂੰ ਦੱਸਿਆ ਕਰਾਂਗੇ, ਕਿਉਂਕਿ ਅੱਡੇ ਦੇ ਉੱਪਰ ਇੱਕ ਜਗ੍ਹਾ ਕੈਮਰਾ ਟਿਕਿਆ ਰਹਿੰਦਾ, ਉਹਨੂੰ ਬਾਰ-ਬਾਰ ਲਾਉਣਾ ਨਹੀਂ ਪੈਂਦਾ। ਇਹ ਫਰੇਮ ਨੂੰ ਆਪਾਂ ਨੂੰ ਬਾਰ-ਬਾਰ ਘੁਮਾਉਣਾ ਪੈਂਦਾ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਲੂਜ਼ ਲੂਜ਼ ਰੱਖਣਾ ਪੈਂਦਾ, ਥੋੜ੍ਹਾ ਜਿਹਾ ਖੁੱਲ੍ਹਾ ਖੁੱਲ੍ਹਾ।
ਇਸੇ ਤਰ੍ਹਾਂ ਹੀ ਆਪਾਂ ਸਾਰੇ ਫੁੱਲ ਤਿਆਰ ਕਰਕੇ ਫਿਰ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਫਰੋਜੀ ਕਲਰ ਪਾਇਆ ਹੋਇਆ ਸੀ ਫੁੱਲਾਂ ਦੇ, ਤੇ ਉਹਦੇ ਵਿੱਚ ਆਪਾਂ ਯੈਲੋ ਕਲਰ ਦੇ ਨਾਲ ਸ਼ੇਡ ਪਾਵਾਂਗੇ, ਕਿਉਂਕਿ ਜਿਹੜਾ ਕਲਰ ਲਾਈਟ ਹੁੰਦਾ ਵਾ ਉਹ ਥੋੜ੍ਹਾ ਤੋਂ ਤੁਸੀਂ ਮੋਟੇ ਧਾਗੇ ਨਾਲ ਪਾਇਆ ਕਰੋ, ਉਹ ਸ਼ੋਅ ਹੋਵੇ ਆਪਣਾ ਬਣਿਆ। ਹੁਣ ਯੈਲੋ ਕਲਰ ਵੀ ਮੈਂ ਵੈਸੇ, ਹਾਂਜੀ, ਇਹ ਮੈਂ ਧਾਗਾ ਜਿਹੜਾ 6 ਧਾਗਿਆਂ ਤੰਦ ਪੂਰੇ ਪਾਏ ਹੋਏ ਅੰਕਰ ਦੀ ਗੁੱਟੀ ਵਾਲੇ। ਆਪਾਂ ਇਹਨੂੰ ਯੈਲੋ ਧਾਗੇ ਦੇ ਨਾਲ ਸਾਰੇ ਨੂੰ ਕਵਰ ਕਰਾਂਗੇ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਨੀਚੇ ਜਿਹੜੇ ਫਲਾਵਰ ਦੇ ਵਿੱਚ ਪਿੰਕ ਕਲਰ ਪਾਇਆ ਵਾ, ਪਿੰਕ ਕਲਰ ਦੇ ਵਿੱਚ ਪੈਰਟ ਸ਼ੇਡ ਦੀ ਆਪਾਂ ਸ਼ੇਡ ਦੇਵਾਂਗੇ। ਆਪਾਂ ਪੂਰੀ ਤਰ੍ਹਾਂ ਵਿੱਚ ਪੈਰਟ ਕਲਰ ਵੀ ਦਿਸਦਾ ਪਿਆ ਵਾ। ਹਾਂਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲ ਦੀ ਨਾਲ ਲਾਈਕ ਕਮੈਂਟ ਕਰ ਦਿਓ, ਤਾਂ ਕਿ ਅਸੀਂ ਜਿਹੜੀ ਜਿਹੜੀ ਵੀਡੀਓ ਅਪਲੋਡ ਕਰਦੇ ਹਾਂ ਉਹ ਤੁਹਾਡੇ ਤੱਕ ਪਹੁੰਚ ਗਏ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਹੋਰ ਵੀ ਭੈਣਾਂ ਤੱਕ ਪਹੁੰਚੇਗੀ। ਆਪਣੇ ਫੁੱਲ ਕੰਪਲੀਟ ਹੋ ਚੁੱਕੇ ਆ। ਆਪਾਂ ਹੁਣ ਚਲੋ ਤੁਹਾਨੂੰ ਨਾਲ ਹੀ ਇਹਦੀਆਂ ਡੰਡੀਆਂ ਦੀ ਲੀਕਣੀ ਬਣਾਉਣੀ ਦੱਸ ਦਿੰਨੇ ਆ। ਆਹ ਵੇਖੋ, ਆਪਾਂ ਹੁਣ ਲੀਕਣੀ ਬਣਾਉਣੀ ਸ਼ੁਰੂ ਕੀਤੀ ਆ। ਲੀਕਣੀ ਬੈਕ ਸਾਈਡ ਤੋਂ ਅੱਗੇ ਨੂੰ ਟੈਂਕਾ ਖੜਨਾ। ਜਿੰਨਾ ਆਪਾਂ ਨਿੱਕਾ ਟੈਂਕਾ ਲੈ ਕੇ ਲੀਕਣੀ ਬਣਾਵਾਂਗੇ, ਉਨੀ ਲੀਕਣੀ ਆਪਣੀ ਸੋਹਣੀ ਬਣੂਗੀ, ਬਰੀਕ ਬਣੂਗੀ। ਉਹ ਜਿਸ ਤਰ੍ਹਾਂ ਵੱਡਾ ਟੈਂਕਾ ਲੈ ਕੇ ਲੀਕਣੀ ਆਪਾਂ ਬਣਾਉਂਦੇ ਨਾ, ਉੱਭਰਦੀ ਤਾਂਹ ਨੂੰ ਉੱਠਦੀ ਜੀ ਹੈ। ਜਿੰਨੀ ਛੋਟੇ ਟੈਂਕੇ ਨਾਲ ਆਪਾਂ ਲੀਕਣੀ ਬਣਾਵਾਂਗੇ, ਕਦੀ ਨਹੀਂ ਉੱਠੂਗੀ ਤਾਂਹ ਨੂੰ, ਕਦੀ ਉੱਭਰੂਗੀ ਨਹੀਂ ਉੱਪਰ ਉੱਪਰ ਨੂੰ। ਇਸ ਤਰ੍ਹਾਂ ਵੇਖਣ ਦੇ ਵਿੱਚ ਵੀ ਸੋਹਣੀ ਲੱਗਦੀ ਬਰੀਕ ਟੈਂਕੇ ਵਾਲੀ ਲੀਕਣੀ, ਤੇ ਮੋਟੀ ਮੋਟੀ ਵੀ ਬਣਦੀ ਏ।
ਆਪਾਂ ਪਿਛਲੇ ਹਫਤੇ ਵੀਡੀਓ ਕੋਈ ਅਪਲੋਡ ਨਹੀਂ ਕੀਤੀ ਕਿਉਂਕਿ ਥੋੜ੍ਹਾ ਜਿਹਾ ਦੀਵਾਲੀ ਕਰਕੇ ਵੀ ਪਹਿਲਾਂ ਆਪਾਂ ਬਿਜੀ ਰਹੇ ਸੀ। ਆਪਾਂ ਪਿਛਲੇ ਹਫਤੇ ਉਸ ਤੋਂ ਪਹਿਲਾਂ ਦੀਵਾਲੀ ਕਰਕੇ ਅਤੇ ਹੁਣ ਬਾਅਦ ਵਿੱਚ ਹੋਰ ਵੀ ਦੋ ਤਿੰਨ ਆਪਾਂ ਨੂੰ ਕੰਮ ਪੈ ਗਏ ਸੀ, ਇਸ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ। ਅਤੇ ਹੁਣ ਆਪਾਂ ਤੁਹਾਨੂੰ ਇਹ ਕਢਾਈ ਦੀ ਵੀਡੀਓ ਹਰ ਸੰਡੇ ਦਿਆ ਕਰਾਂਗੇ ਅਤੇ ਕਟਿੰਗ ਸਟਿਚਿੰਗ ਦੀ ਵੀਡੀਓ ਆਪਾਂ ਵਿੱਚ ਵਿੱਚ ਦਿੰਦੇ ਰਵਾਂਗੇ। ਕਢਾਈ ਦੀ ਵੀਡੀਓ ਸਿਰਫ ਆਪਣੀ ਹਰ ਸੰਡੇ ਆਇਆ ਕਰੇਗੀ। ਹਾਂਜੀ, ਆਪਾਂ ਇਸੇ ਤਰ੍ਹਾਂ ਹੀ ਆਵੇ ਲੀਕਣੀ ਸਾਰੀ ਕਰ ਲੈਣੀ ਆ। ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਮੇਰਾ ਡਿਜ਼ਾਈਨ ਕਿਹੋ ਜਿਹਾ ਲੱਗਾ ਹੈ, ਇਹ ਤੋਪਾ ਆਪਾਂ ਨੂੰ ਕਿਸ ਤਰ੍ਹਾਂ ਦਾ ਲੱਗਾ ਹੈ। ਵਧੀਆ ਲੱਗਾ ਤੇ ਜੈਸ ਨੋ ਦਾ ਜਵਾਬ ਆਪਾਂ ਨੂੰ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ ਤੁਸੀਂ। ਇੱਧਰੋਂ ਵੀ ਆਪਾਂ ਸਾਰਾ ਲੀਕਣੀ ਦੇ ਨਾਲ ਕਵਰ ਕਰਾਂਗੇ ਇਹਨੂੰ। ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਇਹ ਵੀ ਦੱਸਣਾ ਵੀ ਕਲਰ ਕਿੰਨੇ ਕੁ ਸੂਟ ਕੀਤੇ ਇਸ ਕੱਪੜੇ ਦੇ ਉੱਪਰ ਆਪਣੇ। ਚਲੋ ਜੀ, ਆਪਾਂ ਤੁਹਾਨੂੰ ਇਹ ਸਾਰਾ ਬਣਾ ਕੇ ਫਿਰ ਦਿਖਾਉਣੇ ਆ।
ਹਾਂਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਮੇਰੀਆਂ ਭੈਣਾਂ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆ ਵੇਖੋ, ਫੁੱਲ ਆਪਣਾ ਬਣ ਕੇ ਪੂਰਾ ਤਿਆਰ ਹੋ ਗਿਆ। ਤੁਸੀਂ ਦੱਸਿਓ ਮੈਨੂੰ ਕਿਹੋ ਜਿਹਾ ਲੱਗਾ। ਚਲੋ ਜੀ, ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।